ਸੋ ਦੋਸਤੋ, ਅੱਜ ਅਸੀਂ ਪੰਜਾਬ ਦੇ ਇੱਕ ਅਜਿਹੇ ਕਸਬੇ ਦੇ ਵਿੱਚ ਖੜੇ ਹਾਂ ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਜਿਹੜਾ ਰਾਵਣ ਦਾ ਇੱਥੇ ਇੱਕ ਸਟੈਚੂ, ਉਹਦਾ ਬੁੱਤ ਬਣਾਇਆ ਗਿਆ ਪੱਕੇ ਤੌਰ ਦੇ ਉੱਤੇ, ਜਿੱਥੇ ਜਾਣੀ ਇਹ ਰਾਵਣ ਦੇ ਪੁਤਲੇ ਨੂੰ ਜੋ ਅਗਨੀ ਭੇਟ ਆ ਉਹ ਨਹੀਂ ਕੀਤੀ ਜਾਂਦੀ, ਸਗੋਂ ਇੱਥੇ ਇਹਦੀ ਪੂਜਾ ਕੀਤੀ ਜਾਂਦੀ ਆ। ਤੁਸੀਂ ਵੱਖ-ਵੱਖ ਵੀਡੀਓ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਤੇ ਦੇਖਿਆ ਹੋਊਗਾ, ਇਹ ਹਲਕੇ ਦੀਆਂ, ਇਹ ਪਿੰਡ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਸੀਂ ਵੇਖੀਆਂ ਹੋਣਗੀਆਂ। ਆਪਾਂ ਗੱਲ ਕਰਕੇ ਦੇਖਦੇ ਹਾਂ ਅਸਲ ਕਾਰਨ ਕੀ ਸੀਗਾ, ਕਾਰਨ ਕੀ ਨੇ ਕਿ ਇਸ ਪਿੰਡ ਦੇ ਵਿੱਚ ਜਿਹੜਾ ਰਾਵਣ ਦੇ ਪੁਤਲੇ ਦੀ ਆ ਜਿਹੜੀ ਉਹ ਪੂਜਾ ਕੀਤੀ ਜਾਂਦੀ ਆ, ਨਾ ਕਿ ਇਸ ਨੂੰ ਅਗਨ ਭੇਟ ਕੀਤਾ ਜਾਂਦਾ, ਭਾਵ ਸਾੜਿਆ ਨਹੀਂ ਜਾਂਦਾ। ਸਾਡੇ ਦਰਮਿਆਨ ਪਿੰਡ ਪੈਲ ਤੋਂ ਹੀ ਇੱਕ ਬਜ਼ੁਰਗ ਮੌਜੂਦ ਨੇ ਜਿਹੜੇ ਇੱਥੇ ਇਹਨਾਂ ਦੇ ਘਰ ਵੀ ਇਹਨਾਂ ਦਾ ਨੇੜੇ ਹੀ ਆ। ਆਪਾਂ ਗੱਲਬਾਤ ਕਰਦੇ ਹਾਂ। ਬਜ਼ੁਰਗੋ, ਕਿਵੇਂ ਦੇਖਦੇ ਹੋ, ਜਿੱਥੋਂ ਸਾਨੂੰ ਪਤਾ ਲੱਗਿਆ ਸੀਗਾ, ਕਾਫੀ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ ਕਿ ਜਿਹੜਾ ਇਹ ਪੈਲ ਦਾ ਉਰੇ ਦੁਸਹਿਰਾ ਮਨਾਇਆ ਜਾਂਦਾ, ਮਨਾਇਆ ਵੀ ਜਾ ਰਿਹਾ, ਪਰ ਜਿਹੜਾ ਉਰੇ ਰਾਵਣ ਦਾ ਬੁੱਤ ਲੱਗਿਆ ਹੋਇਆ ਉਹਦੀ ਪੂਜਾ ਕੀਤੀ ਜਾਂਦੀ ਆ, ਉਹਨੂੰ ਅਗਨ ਭੇਟ ਨਹੀਂ ਕੀਤੀ ਜਾਂਦੀ। ਇਹਦਾ ਮੁੱਖ ਕਾਰਨ ਕੀ ਆ?
ਇਹ ਜਿਹੜਾ ਰਾਵਣ ਹੈ ਨਾ, ਇਹਦੀ ਵਾਕਿਆ ਇੱਥੇ ਪੂਜਾ ਕੀਤੀ ਜਾਂਦੀ ਆ। ਪਹਿਲੀ ਗੱਲ ਆ, ਮੇਰਾ ਨਾਮ ਸ਼ਾਮ ਸਿੰਘ ਮਸ਼ਾਲ ਆ ਜੀ। ਹੈ ਜੀ।
ਹਾਂਜੀ।
ਇਹਦੇ ਵਿੱਚ ਸਾਡੇ ਬੱਚੇ ਇੱਥੇ ਇਸ ਰਾਮਲੀਲਾ ਦੇ ਵਿੱਚ ਖੇਡ ਰਹੇ ਇਸ ਵਕਤ, ਇਹਦੀ ਪੂਜਾ ਕੀਤੀ ਜਾਂਦੀ ਆ। ਆ ਮਹਾਨ ਸ਼ਕਤੀ ਜਿਹੜੀ ਇੱਥੇ ਪੈਲ ਦੇ ਵਿੱਚ ਇਸ ਰਾਵਣ ਦੀ ਬਹੁਤ ਸਾਰੀ ਸਹੀਤਾ ਇੱਥੇ ਜਲੰਧਰ ਤੋਂ ਵੀ ਅਸੀਂ ਅੱਖਾਂ ਦੇ ਨਾਲ ਦੇਖਦੇ ਆ ਕਿ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ ਨੇ।
ਹਾਂ।
ਔਰ ਜਿਹੜੀ ਵੀ ਇੱਥੇ ਮਾਨਤਾ ਤੁਸੀਂ ਮੰਨੋਗੇ, ਕੋਈ ਵੀ ਆਪਣੇ ਮਨ ਦੇ ਵਿੱਚ ਮੰਨੋਗੇ, ਉਹ ਤੁਹਾਡੀ ਇੱਥੇ ਪੂਰੀ ਹੋਊਗੀ।
ਹੂੰ ਹੂੰ
ਇੱਥੇ ਆਹੀ ਰਾਵਣ, ਜਿਹੜਾ ਰਾਵਣ ਆ, ਇਹ ਅਵਤਾਰ ਥੱਲੇ ਆਇਆ ਸੀਗਾ। ਇੱਥੇ ਦੇ ਨਾ ਜਿਹੜੇ ਬਾਬੂ ਜੀ ਸੀਗੇ ਸਾਡੇ ਤੋਂ ਵੀ ਪਹਿਲਾਂ ਦੇ, ਉਹਨਾਂ ਦੇ ਔਲਾਦ ਨਹੀਂ ਸੀਗੀ, ਔਲਾਦ ਨਹੀਂ ਸੀ, ਉਹ ਜੰਗਲਾਂ ਦੇ ਵਿੱਚ ਚਲੇ ਗਏ।
ਹਾਂ
ਇੱਥੇ ਪੈਲ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਗਏ।
ਹਾਂ।
ਜੰਗਲਾਂ ਦੇ ਵਿੱਚ ਉਹ ਕਰਦੇ ਕਰਦੇ ਪੂਜਾ, ਉਹਨਾਂ ਨੂੰ ਇੱਕ ਮਹਾਤਮਾ ਉੱਪਰੋਂ ਉਤਰੇ, ਉੱਤਰ ਕੇ ਉਹਨਾਂ ਨੇ ਇਹ ਗੱਲ ਦੱਸੀ, ਇੱਥੇ ਕੀ ਕਰਦਾ? ਉਹ ਕਹਿੰਦਾ ਜੀ ਮੈਂ ਘਰ-ਬਾਰ ਛੱਡ ਕੇ ਮੇਰੀ ਔਲਾਦ ਮੈਂ ਕਾਹਦੇ ਵਾਸਤੇ ਕਰਨਾ? ਉਹ ਕਹਿੰਦਾ ਕਿ ਤੂੰ ਘਰ ਨੂੰ ਜਾ, ਵੀ ਜਾ ਕੇ ਰਾਮਲੀਲਾ ਆਪਣੇ ਸ਼ਹਿਰ ਦੇ ਵਿੱਚ ਖੇਡ ਆ, ਰਾਵਣ ਦੀ ਪੂਜਾ ਕਰ, ਤੇਰੇ ਚਾਰ ਚਾਰ ਪੁੱਤਰ ਹੋਣਗੇ। ਇਹ ਉੱਥੋਂ ਇਸ ਰਾਵਣ ਦੀ ਪੂਜਾ ਕੀਤੀ ਜਾਂਦੀ ਆ ਔਰ ਇਸ ਵਾਰੀ ਇਸ ਰਾਵਣ ਨੂੰ ਢਾਇਆ ਗਿਆ ਸੀਗਾ।
ਅੱਛਾ, ਜਿਵੇਂ ਪਤਾ ਲੱਗਿਆ ਥੋੜਾ ਜਿਹਾ ਵੀ ਕਿਸੇ ਟਾਈਮ ਜਿਹੜੇ ਰਾਵਣ ਦਾ ਜਿਹੜਾ ਉਰੇ ਬੁੱਤ ਬਣਾਇਆ ਗਿਆ, ਸਟੈਚੂ ਬਣਾਇਆ ਗਿਆ, ਇਹਨੂੰ ਕਿਸੇ ਨੇ ਢਾਉਣ ਦੀ ਵੀ ਉਹ ਕੀਤਾ ਸੀ, ਉਹਦੇ ਨਾਲ ਵੀ ਫਿਰ ਕੋਈ ਘਟਨਾ ਵਾਪਰੀ?
ਹਾਂ, ਪਹਿਲਾਂ ਇਹ ਬਣਿਆ ਸੀਗਾ, ਇੱਥੇ ਦੇ ਇੱਕ ਚੌਧਰੀ ਨੇ, ਉਹਨਾਂ ਨੇ ਢਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਰਿਜ਼ਲਟ ਉਸੇ ਟਾਈਮ ਦੇ ਵਿੱਚ ਰਿਜ਼ਲਟ ਮਿਲਿਆ, ਕਿਉਂਕਿ ਉਹ ਹੁਣ ਗੱਲ ਬਹੁਤ ਲੰਬੀ ਆ। ਉਹਨਾਂ ਦਾ ਮਤਲਬ ਵੀ ਬੇਟਾ ਸੀਗਾ, ਉਸ ਵਕਤ ਪੂਰਾ ਹੋ ਗਿਆ ਸੀਗਾ। ਇਸ ਰਾਵਣ ਦੀ ਇੰਨੀ ਸ਼ਕਤੀ ਆ, ਇੰਨੀ ਪਾਵਰ ਆ, ਅਸੀਂ ਵੀ ਇਹਨੂੰ ਸਾਰਾ ਸ਼ਹਿਰ 25-26 ਪਿੰਡ ਨੇ ਜਿਹੜੇ ਕਿ ਇੱਥੇ ਆ ਕੇ ਮੇਲਾ, ਇਹ ਸਾਰੀਆਂ ਦੁਕਾਨਾਂ ਹੁੰਦੀਆਂ ਸੀਗੀਆਂ ਪਹਿਲਾਂ।
ਦੇਣਾ।
ਅੱਛਾ।
ਪਿਛਲੇ ਪੁਰਾਣੇ ਇੱਥੋਂ ਫਿਰ ਜਦ ਦੇਖਿਆ ਵੀ ਲੋਕਾਂ ਦਾ ਰਸ ਪੈਂਦਾ ਪੂਰਾ, ਹੁਣ ਇਸ ਵਕਤ ਇਧਰਲੇ ਪਾਸੇ ਮਹੱਲਾ ਟੰਡਣਾ ਦਾ ਉਧਰਲੇ ਪਾਸੇ ਕੱਢ ਦਿੱਤਾ, ਜਿਹੜਾ ਦੁਕਾਨਾਂ ਨੇ ਉਹ ਉਧਰਲੇ ਪਾਸੇ ਕੱਢਤੀਆਂ। ਇਹ ਮੇਲਾ ਪੂਰਾ ਭਰਿਆ ਜਾਂਦਾ। ਜਿਉਂ ਜਿਉਂ ਇਹ ਸ਼ਾਮ ਹੋਣੀ ਆ, ਜਿਉਂ ਜਿਉਂ ਇਹ ਮੇਲਾ ਭਰਿਆ ਜਾਣਾ, ਇੱਥੇ ਪੈਰ ਧਰਨ ਨੂੰ ਜਗ੍ਹਾ ਨਹੀਂ ਮਿਲਦੀ। ਇਹਦੇ ਉੱਤੇ 4-5 ਹਜ਼ਾਰ ਦੇ ਪਟਾਕੇ ਔਰ ਉਹਦੇ ਵਿੱਚ ਉੱਤੇ ਰੱਖੇ ਜਾਣਗੇ। ਇਹਨੂੰ ਬੱਕਰੇ ਦੀ ਬਲੀ ਦਿੱਤੀ ਜਾਊਗੀ ਔਰ ਇਹਨੂੰ ਸ਼ਰਾਬ ਦਿੱਤੀ ਜਾਊਗੀ। ਉਤੋਂ ਮਗਰੋਂ 6:30 ਵਜੇ ਇਹਨੂੰ ਅਗਨੀ ਭੇਟ ਕੀਤੀ ਜਾਊ ਉੱਪਰ ਉੱਪਰ ਸਿਰ ਤੇ।
ਉੱਪਰ ਸਿਰ ਜਿਹੜੀ ਉਹ ਸਿਰ ਦੇ ਉੱਪਰ ਲਗਾਇਆ ਗਿਆ।
ਹਾਂਜੀ, ਸਿਰ ਤੇ ਉੱਤੇ ਹਾਂਜੀ।
ਉਹ ਨਹੀਂ, ਉਹ ਜਾਣ ਦੀ ਜਿਹੜੇ ਉਹ ਜਾਣ ਦੀ ਸਾਰਾ ਦਿਨ ਅਸੀਂ ਜਿਵੇਂ ਦੇਖਿਆ ਵੀ ਆ ਉਹ ਸਾਰਾ ਦਿਨ ਅੱਜ ਇਹਦੀ ਜਿਹੜੀ ਇਹਦੀ ਪੂਜਾ ਕੀਤੀ ਗਈ ਆ ਇੱਥੇ, ਜਿਵੇਂ ਆਪਾਂ ਕਹਿੰਦੇ ਮੱਥਾ ਟੇਕਿਆ ਗਿਆ, ਪੂਜਾ ਕੀਤੀ ਗਈ ਆ ਆਪਣਾ, ਜਿਵੇਂ ਆਪਾਂ ਹੋਰ ਧਾਰਮਿਕ ਸਥਾਨਾਂ ਤੇ ਟੇਕਦੇ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਜਾਣੀ ਦੀ ਕਿਤੇ ਨਾ ਕਿਤੇ ਆਪਾਂ ਗੱਲ ਕਰੀਏ ਤਾਂ ਉਰੇ ਜਾਣ ਦੀ ਲੋਕਾਂ ਦੀ ਸ਼ਰਧਾ ਬਣੀ ਹੋਈ ਆ, ਹਨਾ?
ਹਾਂਜੀ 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 ਹਾਂਜੀ।
ਅਤੇ ਉਹਦਾ ਜਾਣੀ ਦੀ ਜਿਹੜੇ ਲੋਕਾਂ ਨੂੰ ਜਾਣੀ ਦੀ ਉਹਦੇ ਪ੍ਰਣਾਮ ਨੇ, ਉਹ ਵੀ ਕਿਤੇ ਨਾ ਕਿਤੇ ਜਾਣੀ ਦੀ ਉਹ ਮਿਲੇ ਨੇ।
ਮਿਲੇ ਨੇ ਜੀ, ਹਾਂ।
ਹਾਂ, ਤਾਂ ਕਰਕੇ ਜਾਣੀ ਦੀ ਇੱਕ ਇਹ ਮਿੱਥ ਬਣੀ ਹੋਈ ਆ ਵੀ ਇੱਥੇ ਜਾਣੀ ਦੀ ਆ ਅਸੀਂ ਜਿਹੜਾ ਰਾਵਣ ਦੀ ਕੋਈ ਸੁੱਖਣਾ ਸੁੱਖ ਲਈਏ ਉਰੇ ਆ ਕੇ ਤਾਂ ਉਹ ਪੂਰੀ ਕਿਤੇ ਨਾ ਕਿਤੇ ਹੁੰਦੀ ਆ।
ਉਹ ਹੁੰਦੀ ਆ ਜੀ ਪੂਰੀ।
ਹਾਂ, ਇਹ ਉਰੇ ਲੋਕਾਂ ਦਾ ਜਾਣੀ ਦੀ ਸਾਰਿਆਂ ਦਾ ਜਾਣੀ ਦੀ ਉਰੇ ਉਹ ਬਣਿਆ ਹੋਇਆ।
ਇਹ ਇਹਨਾਂ ਦੇ ਮਨ ਦੇ ਵਿੱਚ ਆਈ ਸ਼ਰਧਾ ਦੇ ਨਾਲ ਲੋਕ ਇੱਥੇ ਆਉਂਦੇ ਨੇ। ਮੰਦਿਰ ਬਣਿਆ ਹੋਇਆ ਜੀ ਉਰੇ ਰਾਮ ਦਾ ਔਰ ਸੀਤਾ ਦਾ, ਲక్ష్ਮਣ ਦਾ, ਹਨੂਮਾਨ ਦਾ। ਇੱਥੇ ਸ਼ਰਧਾ ਦੇ ਨਾਲ ਲੋਕ ਜਿਹੜੇ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ।
ਪੂਰੀਆਂ ਹੁੰਦੀਆਂ ਨੇ।
ਹਾਂਜੀ, ਪੂਰੀਆਂ ਹੁੰਦੀਆਂ।
ਉਹ ਉੱਥੇ ਜਿਹੜੇ ਉਹ ਮੰਦਿਰ ਬਣਿਆ ਉੱਥੇ ਵੀ ਪੂਰੀਆਂ ਹੁੰਦੀਆਂ ਨੇ, ਉਰੇ ਵੀ।
ਉਰੇ ਵੀ ਪੂਰੀਆਂ ਹੁੰਦੀਆਂ ਨੇ।
ਆਹ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਰਾਮਚੰਦਰ ਜੀ ਹੋ ਗਏ, ਲక్ష్ਮਣ, ਸੀਤਾ ਤੇ ਰਾਵਣ, ਇਹ ਸਾਰੀ ਜਾਣੀ ਦੀ ਕਿਤੇ ਨਾ ਕਿਤੇ ਵਿਦਵਾਨ ਸੀਗੇ।
ਹਾਂਜੀ, ਵਿਦਵਾਨ ਸੀਗੇ।
ਹਨਾ, ਉਹ ਕੋਈ ਕਾਰਨ ਬਣੀ ਜਾਂ ਇਹੋ ਜਿਹੀ ਦੁਵਿਧਾ ਬਣੀ ਕਿ ਉਹਨਾਂ ਨੂੰ ਇਹਨਾਂ ਦਾ ਵੱਧ ਕਰਨਾ ਪਿਆ, ਪਰ ਕੁੱਲ ਮਿਲਾ ਕੇ ਦੇਖਿਆ ਜਾਵੇ ਜਿਵੇਂ ਇਹ ਸ਼ਿਵ ਜੀ ਦੇ ਵੀ ਉਪਾਸਕ ਆਪਣੇ ਭਗਤ ਰਹੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਇਹ ਸ਼ਕਤੀਆਂ ਵੀ ਇਹਨਾਂ ਦੇ ਵਿੱਚ ਬਹੁਤ ਸੀਗੀ, ਚਾਰ ਵੇਦ ਵੀ ਜ਼ਬਾਨੀ ਯਾਦ ਸੀਗੀ। ਉਹ ਕਿਤੇ ਨਾ ਕਿਤੇ ਜਾਣੀ ਦੀ ਜਿਹੜੀ ਇਹਨਾਂ ਦੇ ਵਿੱਚ ਸ਼ਕਤੀ ਸੀ, ਉਹ ਕਿਤੇ ਨਾ ਕਿਤੇ ਫਿਰ ਵੀ ਉਹਦੇ ਪ੍ਰਤੀ ਲੋਕਾਂ ਦਾ ਵਿਸ਼ਵਾਸ ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਹਾਂ, ਇਹੀ ਮੇਨ ਕਾਰਨ ਹੈ।
ਹਾਂਜੀ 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 ਹਾਂਜੀ।
ਸੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਬਾਬਾ ਜੀ।
ਬਹੁਤ ਬਹੁਤ।
ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਗੱਲਬਾਤ ਆਪਾਂ ਇੱਥੋਂ ਦੇ ਹੀ ਵਸਨੀਕ ਬਾਬਾ ਜੀ ਉਹਨਾਂ ਨਾਲ ਗੱਲਬਾਤ ਕੀਤੀ ਆ, ਸਾਨੂੰ ਜਿੱਥੋਂ ਜਿਹੜਾ ਪਤਾ ਲੱਗਿਆ ਕਿ ਇਹੀ ਆ ਇੱਥੇ ਦੇਖੋ ਹੁਣ ਜਿਹੜਾ ਇੱਥੇ ਦੁਸਹਿਰਾ ਭਰਿਆ ਜਾ ਰਿਹਾ, ਆਪਣੇ ਇੱਥੋਂ ਜਿਹੜੀ ਇੱਕ ਰਾਮਲੀਲਾ ਉਹ ਵੀ ਇੱਥੇ ਵਿਖਾਈ ਜਾ ਰਹੀ ਆ। ਪਰ ਸਵੇਰ ਤੋਂ ਲਾ ਕੇ ਸ਼ਾਮ ਤੱਕ ਜਿਸ ਤਰ੍ਹਾਂ ਤੁਸੀਂ ਦੇਖਿਆ ਲੋਕ ਉਰੇ ਆ ਕੇ ਨਤਮਸਤਕ ਹੋ ਰਹੇ ਨੇ। ਕਿਤੇ ਨਾ ਕਿਤੇ ਲੋਕਾਂ ਦਾ ਉਰੇ ਇਹੀ ਕਹਿਣਾ ਕਿ ਜਿਹੜੀਆਂ ਉਹਨਾਂ ਦੀਆਂ
ਆਹ ਦੇਖ ਲਓ, ਉਹ ਧੂਪ ਲਾ ਰਹੇ ਨੇ।
ਹਾਂਜੀ, ਹਾਂ,
ਉਹ ਧੂਪ ਵੀ ਲਾ ਰਹੇ ਨੇ। ਇੱਥੇ ਜਿਵੇਂ ਜਿਵੇਂ ਕਿ ਲੋਕ ਆਉਣਗੇ, ਇੱਥੇ ਆਪਣੇ ਆਥਣ ਤੱਕ ਰਸ ਦੀ ਰਸ ਭਰਿਆ ਜਾਊਗਾ, ਫੁੱਲ ਬਟਾ ਫੁੱਲ।
ਅੱਛਾ,
ਹਾਂਜੀ, ਇੱਥੇ ਰਾਮਲੀਲਾ ਸਾਰੇ ਹੀ ਭਰਿਆ ਜਾਣਾ ਜੀ।
ਠੀਕ ਆ।
ਹਾਂਜੀ।
ਅੱਛਾ, ਉਹ ਤੁਹਾਨੂੰ ਕਿਸੇ ਨੇ ਕੋਈ ਕਦੇ ਜਾਣੀ ਕਿਹਾ ਤਾਂ ਨਹੀਂ ਹੈਗਾ ਵੀ ਤੁਸੀਂ ਇੱਥੇ ਉਹ ਰਾਵਣ ਨੂੰ ਅਗਨ ਭੇਟ ਨਹੀਂ ਕਰਦੇ, ਇਹੋ ਜਿਹੀ ਗੱਲ ਕਿਸੇ ਨੇ ਊਂ ਕਿਹਾ ਤਾਂ ਨਹੀਂ ਕਿਸੇ ਨੇ?
ਨਾ ਜੀ, ਨਾ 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 ਨਾ।
ਹਾਂ, ਉਹ ਤਾਂ ਆਪਣੀ ਆਪਣੀ ਸ਼ਰਧਾ ਹੈ ਨਾ ਜੀ, ਉਹ ਆਪਣਾ ਆਪਣਾ ਉਹ ਕੋਈ ਵੀ ਜਿਹਨੂੰ ਲੱਗਦਾ ਉਹ ਆਪਣੀ ਸ਼ਰਧਾ ਜਾਂ ਜਿੱਥੇ ਉਹਨੂੰ ਲੱਗਦਾ ਉਹ ਆਪਣਾ ਉੱਥੇ ਉਸ ਰਿਹਾਜ ਨਾਲ ਜਿਹੜਾ ਆਪਣਾ ਉਹ ਤਿਉਹਾਰ ਆ ਮਨਾਉਂਦਾ ਹੈ ਨਾ ਜੀ।
ਹਾਂਜੀ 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 ਹਾਂ ਹਾਂਜੀ ਹਾਂਜੀ ਹਾਂਜੀ। ਇਹ ਪਟਿਆਲੇ ਤੋਂ ਆਉਂਦੇ ਨੇ ਜੀ।
ਠੀਕ ਹੈ, ਹਾਂਜੀ,
ਇਹਨਾਂ ਦਾ ਜਿਹੜਾ ਪਰਿਵਾਰ ਆ, ਡੂਬਾ ਪਰਿਵਾਰ ਆ ਇਹਨਾਂ ਦਾ, ਡੂਬਾ ਪਰਿਵਾਰ ਆ।
ਹਾਂ ਹਾਂ,
ਇਹਨਾਂ ਨੂੰ ਕਿਤੇ ਦੀ ਕੋਈ ਚੰਡੀਗੜ੍ਹ ਬੈਠਾ, ਕੋਈ ਦਿੱਲੀ ਬੈਠਾ, ਕੋਈ ਫਰੀਦਕੋਟ ਬਾਹਰ ਬੈਠਾ ਆ। ਇਹਨਾਂ ਦਾ ਬਹੁਤ ਅੱਜ ਦਾ ਦਿਨ ਜਿਹੜਾ ਡੂਬਾ ਪਰਿਵਾਰ ਆ, ਉਹ ਸਾਰੇ ਬਜ਼ੁਰਗਾਂ ਇੱਥੇ ਆਇਆ ਹੋਇਆ, ਇਹਨੂੰ ਮੱਥਾ ਟੇਕਦੇ ਨੇ। ਔਰ ਇੱਥੇ ਹਰੇਕ ਸਾਲ ਦੀ ਤਰ੍ਹਾਂ ਉਹ ਸਾਰੇ ਭਾਈ ਇਕੱਠੇ ਹੁੰਦੇ ਨੇ, ਕਿਸੇ ਗੱਲ ਦੀ ਕਮੀ ਨਹੀਂ ਹੈਗੀ ਇੱਥੇ। ਇਹਦੀ ਰਾਵਣ ਦੀ ਮਿਹਰ ਹੈ, ਮਿਹਰ ਹੈ ਜੀ।
ਮਿਹਰ ਆ ਉਹਨਾਂ ਤੇ, ਕਿਰਪਾ ਉਹਨਾਂ ਤੇ, ਤਾਂ ਹੀ ਉਹ ਅੱਡੀ ਦੂਰੋਂ ਚੱਲ ਕੇ ਅੱਡੇ ਵੱਡੇ ਸ਼ਹਿਰਾਂ ਨੂੰ ਚੱਲ ਕੇ ਉਰੇ ਆਉਂਦੇ ਨੇ।
ਹਾਂ ਜੀ, ਕਿਰਪਾ। ਹਾਂ ਜੀ, ਹਾਂ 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 ਜੀ, ਹਾਂ ਜੀ, ਹਾਂ ਜੀ।
ਠੀਕ ਹੈ। ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਆ, ਕਿਤੇ ਨਾ ਕਿਤੇ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਇੱਥੇ ਰਾਵਣ ਦੇ ਪ੍ਰਤੀ ਉਹ ਬਣਿਆ ਹੋਇਆ, ਤਾਂ ਵੀ ਇੱਥੇ ਰਾਵਣ ਦੀ ਜਿਹੜੀ ਉਰੇ ਜਿਸ ਤਰ੍ਹਾਂ ਤੁਸੀਂ ਵੇਖ ਹੀ ਸਕਦੇ ਹੋ ਕਿ ਪੂਜਾ ਹੁੰਦੀ ਆ, ਸਾਰਾ ਦਿਨ ਪੂਜਾ ਹੁੰਦੀ ਆ, ਸ਼ਾਮ ਤੱਕ ਵੀ ਇਹਦਾ ਇੱਥੇ ਜਾਣ ਦੀ ਇਹਦਾ ਰਾਵਣ ਦਾ ਇੱਥੇ ਜਿਹੜਾ ਵੀ ਇੱਥੇ ਬਣਿਆ ਹੋਇਆ ਬੁੱਤ ਬਣਿਆ ਹੋਇਆ ਜਾਂ ਸਟੈਚੂ ਬਣਿਆ ਹੋਇਆ, ਤਾਂ ਲੋਕ ਉਹਦੀ ਪੂਜਾ ਕਰਦੇ ਨੇ, ਅਗਰਬੱਤੀਆਂ ਲਾਉਂਦੇ ਨੇ, ਦੂਰੋਂ ਦੂਰੋਂ ਲੋਕ ਚੱਲ ਕੇ ਆਉਂਦੇ ਨੇ। ਆਪੋ ਆਪਣਾ ਵਿਸ਼ਵਾਸ ਆ, ਕਿਤੇ ਨਾ ਕਿਤੇ ਜਾਣੀ ਲੋਕਾਂ ਦਾ ਵਿਸ਼ਵਾਸ ਇੱਥੇ ਬਣਿਆ ਹੋਇਆ ਕਿ ਇੱਥੇ ਪੂਜਾ ਕਰਨ ਦੇ ਨਾਲ ਉਹਨਾਂ ਦੇ ਬਹੁਤ ਸਾਰੇ ਜਿਹੜੇ ਕਾਰਜ ਨੇ, ਬਹੁਤ ਸਾਰੇ ਜਿਹੜੇ ਕੰਮ ਨੇ ਉਹ ਪੂਰੇ ਵੀ ਹੁੰਦੇ ਨੇ। ਉਹਨਾਂ ਦੀਆਂ ਜਿਹੜੀਆਂ ਆਸਾਂ ਨੇ ਜਾਂ ਉਹਨਾਂ ਦੀਆਂ ਜਿਹੜੀਆਂ ਵੀ ਕੋਈ ਵੀ ਸੁੱਖਣਾ ਸੁੱਖਦੇ ਨੇ ਉਹ ਇਸ ਸਥਾਨ ਤੇ ਪੂਰੀਆਂ ਵੀ ਹੁੰਦੀਆਂ ਨੇ। ਤਾਂ ਵੀ ਇੱਥੇ ਜਿਹੜਾ ਇਹ ਰਾਵਣ ਦੀ ਇੱਥੇ ਜਿਹੜੀ ਉਹ ਉਹਦੇ ਬੁੱਤ ਦੀ ਜਿਹੜੀ ਇੱਥੇ ਪੂਜਾ ਕੀਤੀ ਜਾਂਦੀ ਹੈ ਤੇ ਅਗਨ ਜਿਹੜੀ ਹੈਗੀ ਆ ਉਹ ਭੇਟ ਨਹੀਂ ਕੀਤੀ ਜਾਂਦੀ। ਇਹੀ ਜਿਹੜਾ ਸੀਗਾ ਮੇਨ ਕਾਰਨ ਆ ਉਹ।
ਇਹ ਪੰਜਵੀਂ ਪੀੜ੍ਹੀ ਹੋ ਚੁੱਕੀ ਆ ਜੀ ਇਹਨਾਂ ਨੂੰ, ਜਿਹੜਾ ਇਹਨਾਂ ਦਾ ਡੁੱਬੇ ਦਾ ਪਰਿਵਾਰ ਆ, ਇਹ ਪੰਜਵੀਂ ਪੀੜ੍ਹੀ ਦੇ ਵਿੱਚ ਆ ਰਹੇ ਨੇ ਜਿਹੜੇ ਆ।
ਹਾਂ, ਅੱਛਾ, ਪੰਜਵੀਂ, ਅੱਛਾ ਪੰਜਵੀਂ ਪੀੜ੍ਹੀ ਲਾ ਲਓ ਤੁਸੀਂ, ਲਗਭਗ 100 ਸਾਲ ਤੋਂ ਉੱਪਰ ਹੋ ਗਿਆ, 100 ਸਾਲ ਤੋਂ ਉੱਪਰ।
ਹਾਂਜੀ ਹਾਂ, ਜਿਹੜੇ ਹੁਣ ਕਰਵਾ ਰਹੇ ਨੇ। ਹਾਂ, ਪੰਜਵੀਂ ਪੀੜ੍ਹੀ ਆ ਰਹੀ। ਹਾਂਜੀ, 100 ਸਾਲ ਤੋਂ ਉੱਪਰ ਹੋ ਗਿਆ, ਪੰਜਵੀਂ ਪੀੜ੍ਹੀ ਹੈ ਜੀ ਆਹ ਚੱਲ ਰਹੀ।
ਠੀਕ ਹੈ, ਠੀਕ ਹੈ,
ਇਹਨਾਂ ਦੇ ਨਾਲ ਪੂਰਾ ਸ਼ਹਿਰ ਸਹਿਯੋਗ ਦਿੰਦਾ।
ਜੁੜੇ ਹੋਏ ਨੇ।
ਹਾਂ, ਜੁੜੇ ਹੋਏ ਨੇ ਜੀ ਲੋਕ, ਬਹੁਤ ਵਧੀਆ ਬੰਦੇ ਨੇ ਜੀ।
ਬਹੁਤ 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 ਧੰਨਵਾਦ ਬਾਬਾ ਜੀ।
ਅੱਛਾ ਜੀ।